ਜਿਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਹੇ ਤੇਹਾ ਹਉ ਕਰੀ ਵਖਿਆ। ਬੇਸ਼ੁਮਾਰ ਅਥਾਹ ਅਗਣਤ ਅਤੁੱਲੈ, ਜਿਉ ਮਿਲਾਵਹੁ ਤਿਉ ਨਾਨਕ ਦਾਸ ਬੋਲੇ। ਗੁਰੂ ਅਮਰਦਾਸ ਪਰਸੀਐ ਕੋਹੂੰ ਪਾਤਕ ਬਿਨਾਸਹਿ। ਗੁਰੂ ਅਮਰਦਾਸ ਪਰਸੀਐ ਸਿਧ ਸਾਧਕ ਅਸਾਸਹਿ। ਗੁਰੂ ਅਮਰਦਾਸ ਪਰਸੀਐ ਧਿਆਨ ਲਈਐ ਭਉ ਮੁਕਹਿ। ਗੁਰੂ ਅਮਰਦਾਸ ਪਰਸੀਐ ਅਭਉ ਲੱਭੈ ਗਉ ਚੁਕਹਿ। ਇਕ ਬਿਨ ਦੁੱਗਣ ਜੋ ਤੋ ਰਹੈ, ਜਾ ਸੁਮੰਤਰ ਮਾਨਵੈ ਲਹੈ। ਜਾਲਪਾ ਪਦਾਰਥ ਇਤੜੇ, ਗੁਰੂ ਅਮਰਦਾਸ ਡਿਠੈ ਬਿਲਹੈ। ਜਾਲਪਾ ਪਦਾਰਥ ਇਤੜੇ, ਗੁਰੂ ਅਮਰਦਾਸ ਡਿਠੈ ਬਿਲਹੈ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸ਼ੋਭਾਇਮਾਨ ਹੋ ਕੇ ਸੰਤ ਮਹਾਂਪੁਰਸ਼ ਸੰਤ ਬਾਬਾ ਧੂਰੀ ਸਾਹਿਬ ਜੀ, ਬਾਬਾ ਚੰਨ ਸਿੰਘ ਜੀ, ਤਿਨਾਂ ਦੇ ਪਾਵਨ ਸਥਾਨਾਂ ਤੇ ਜੋ ਹਰ ਮਹੀਨੇ ਪੂਰਨਮਾਸ਼ੀ ਦਾ ਪਾਵਨ ਦਿਹਾੜਾ ਮਨਾਇਆ ਜਾਂਦਾ ਹੈ, ਉਸ ਦਿਹਾੜੇ ਦੇ ਸੰਬੰਧ ਵਿੱਚ ਸਜੇ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਇਲਾਹੀ ਬਾਣੀ ਗੁਰਮਤਿ ਵਿਚਾਰਾਂ ਸਰਵਣ ਕਰਕੇ ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲ ਬਣਾ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਅਪਾਰ ਅਪਾਰ ਰਹਿਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਬਖਸ਼ਿਸ਼ਾਂ ਦੇ ਸਦਕਾ ਸਤ ਸੰਗਤ ਦੀਆਂ ਇਹ ਪਾਵਨ ਘੜੀਆਂ ਸਾਨੂੰ ਪ੍ਰਾਪਤ ਹੋਈਆਂ ਹਨ। ਅਸੀਂ ਇਹਨਾਂ ਨੂੰ ਸਫਲ ਬਣਾਉਣਾ ਹੈ।
ਇਹ ਸੇਵਾ ਇਸ ਮਹੀਨੇ ਦੀ ਤੀਜਪੁਰ ਦੀਆਂ ਸੰਗਤਾਂ ਕਰ ਰਹੀਆਂ ਨੇ, ਕਿਉਂਕਿ ਸਾਰੀਆਂ ਪੂਰਨਮਾਸ਼ੀਆਂ ਨਗਰ ਵਿੱਚ ਵੰਡੀਆਂ ਹੋਈਆਂ ਹਨ। ਵੱਖਰੇ ਵੱਖਰੇ ਨਗਰਾਂ ਦੇ ਸਿੱਖ ਮਿਲ ਕੇ ਗੁਰੂ ਕੇ ਲੰਗਰਾਂ ਦੀਆਂ, ਦੀਵਾਨਾਂ ਦੀਆਂ ਸੇਵਾਵਾਂ ਕਰਦੇ ਹਨ। ਮੈਂ ਬੇਨਤੀ ਕਰਾਂਗਾ ਸੰਗਤਾਂ ਨੂੰ, ਜਿਹੜੀਆਂ ਸੰਗਤਾਂ ਸੇਵਾ ਕਰ ਰਹੀਆਂ ਹਨ ਉਹ ਸੇਵਾਵਾਂ ਕਰਨ। ਸਾਨੂੰ ਚਾਹੀਦਾ ਹੈ ਕਿ ਗੁਰੂ ਗੋਦ ਵਿੱਚ ਜਿੰਨਾ ਚਿਰ ਦੀਵਾਨ ਸਜੇ, ਸੰਗਤਾਂ ਦੀ ਤਾਦਾਦ, ਸੰਗਤਾਂ ਦੀ ਹਾਜ਼ਰੀ ਹੋਵੇ। ਜਦੋਂ ਕੋਈ ਲੀਡਰ ਆਉਂਦਾ ਹੈ, ਆਪਾਂ ਨੇੜੇ ਢੁੱਕ ਕੇ ਫੋਟੋਆਂ ਖਿਚਾਉਂਦੇ ਹਾਂ, ਮੋਬਾਈਲ ਫੋਨਾਂ 'ਤੇ ਪਾਈਆਂ ਜਾਂਦੀਆਂ ਹਨ। ਸਤਿਗੁਰਾਂ ਨੇ ਇੱਕ ਪਾਕ ਸ਼ਬਦ ਸਾਡੇ ਜੀਵਨ ਵਿੱਚ ਵਰਤਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਰਾਹੀਂ ਸਾਨੂੰ ਸੁਨੇਹਾ ਦਿੱਤਾ ਕਿ ਜੇ ਤੂੰ ਨੇੜੇ ਢੁੱਕ ਕੇ ਬਹਿਣਾ ਹੈ ਤੇ ਗੁਰੂ ਦੇ ਬਹਿ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ। ਜਿਹਦੇ ਕੋਲ ਬਹੇਗਾ ਫਿਰ ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਬੜੀਆਂ ਰਹਿਮਤਾਂ ਗੁਰੂ ਉਹਦੇ 'ਤੇ ਕਰਦਾ ਜਿਹੜਾ ਸਿੱਖ ਗੁਰੂ ਨੂੰ ਸਮਰਪਿਤ ਹੋ ਕੇ ਆਪਣੀ ਜ਼ਿੰਦਗੀ ਜਿਉਂਦਾ ਹੈ। ਆਪ ਜੀ ਨੇ ਜਲ ਭੱਟ ਦਾ ਇਹ ਪਾਵਨ ਸਵਈਆ ਸਰਵਣ ਕੀਤਾ ਹੈ। ਤੀਜੇ ਪਾਤਸ਼ਾਹ ਦੇ ਆਗਮਨ ਪੁਰਬ ਦਾ ਖੁਲਾਸਾ ਭਾਈ ਮਹਿਲ ਸਿੰਘ ਜੀ ਕਰ ਰਹੇ ਸਨ, ਜਿਨ੍ਹਾਂ ਤੋਂ ਮੈਂ ਸਾਰਾ ਕੁਝ ਇਹ ਸਾਰੇ ਗੁਣ ਪ੍ਰਾਪਤ ਕੀਤੇ ਹਨ। ਜਦੋਂ ਇੱਥੇ ਕਥਾ ਦੀ ਡਿਊਟੀ 'ਤੇ ਆਏ ਸੀ, ਉਸ ਸਮੇਂ ਦਾਸ ਇਸ ਪਾਵਨ ਸਥਾਨ 'ਤੇ ਮਹਾਂਪੁਰਸ਼ਾਂ ਕੋਲ ਉਹਨਾਂ ਦੇ ਨਾਲ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਸੀ। ਆਓ ਆਪਾਂ ਅਖੀਰ 'ਤੇ ਜਿਹੜੇ ਉਹਨਾਂ ਨੇ ਬਚਨ ਕਹੇ ਨੇ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਇਹ ਘਟਨਾਵਾਂ ਸਾਡੇ ਜੀਵਨ ਵਿੱਚ ਘਟੀਆਂ ਹਨ। ਇੱਕ ਦੋ ਸਾਖੀਆਂ ਇਸ ਸਮੇਂ ਵਿੱਚ ਘਟੀਆਂ ਜਿਹਦੇ ਨਾਲ ਸਾਡੇ ਦੁੱਖ ਕੱਟੇ ਗਏ, ਉਹਨਾਂ ਨੂੰ ਬਿਆਨ ਕਰਕੇ ਮੈਂ ਸਮਾਪਤੀ ਕਰਾਂਗਾ। 12:45 ਵਜੇ ਤੱਕ ਦਾ ਸਮਾਂ ਹੈ। ਆਪ ਜੀ ਨੇ ਅਸੀਸ ਬਖਸ਼ਿਸ਼ ਕਰਨੀ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪੰਜ ਪਾਠ ਆਪ ਜੀ ਨੇ ਮੂਲ ਮੰਤਰ ਦੇ ਕਰਨੇ ਨੇ। ਪਰਸੋਂ ਇੱਕ ਫੌਜੀ ਵੀਰ ਮੇਰੇ ਕੋਲੋਂ ਗਿਆ ਸੀ, ਬਾਰਡਰ 'ਤੇ ਜਿਹੜੇ ਹਾਲਾਤ ਬਣੇ ਹਨ, ਉਹ ਕਹਿੰਦਾ ਵੀ ਪਤਾ ਨਹੀਂ ਵਾਪਸ ਆਉਣਾ ਕਿ ਨਹੀਂ ਆਉਣਾ। ਦਿੱਲੀ ਤੋਂ ਜਾ ਰਿਹਾ ਸੀ ਆਪਣੀ ਡਿਊਟੀ 'ਤੇ। ਕੁਛ ਸੇਵਾ ਵੀ ਮੈਨੂੰ ਦੇ ਕੇ ਗਿਆ ਵੀ ਸਾਡੇ ਸੰਬੰਧ ਵਿੱਚ ਛਬੀਲ ਦੀ ਲੰਗਰ ਲਾਈ ਹੋਵੇ, ਵੀ ਸਾਡੇ ਜਿਹੜੇ ਬਾਰਡਰ 'ਤੇ ਹਾਲਾਤ ਬਣੇ ਨੇ ਇਹਨਾਂ 'ਚ ਸ਼ਾਂਤੀ ਬਣੇ, ਸਾਰੇ ਪਾਸੇ ਹਰ ਇੱਕ ਵਿਅਕਤੀ ਸੁਖੀ ਵਸੇ, ਕਿਉਂਕਿ ਇਹ ਜੰਗ ਜਿਹੜਾ ਹੈ ਕਿਸੇ ਦੇ ਵੀ ਸੰਬੰਧ ਵਿੱਚ ਚੰਗਾ ਨਹੀਂ ਹੁੰਦਾ। ਆਪਸੀ ਝਗੜਾ ਪਰਿਵਾਰਕ ਹੋਵੇ, ਦੇਸ਼ਾਂ ਦਾ ਹੋਵੇ, ਕਿਸੇ ਸਭਾ ਦਾ ਹੋਵੇ, ਸੁਸਾਇਟੀ ਦਾ ਹੋਵੇ, ਉਹਦੇ 'ਚ ਦੋਵਾਂ ਪੱਖਾਂ ਦਾ ਬੜਾ ਵੱਡਾ ਨੁਕਸਾਨ ਹੁੰਦਾ ਹੈ। ਸਤਿਗੁਰਾਂ ਅੱਗੇ ਅਰਦਾਸ ਕਰਨ ਵਾਸਤੇ ਮੈਂ ਬੋਲਾਂਗਾ, ਕਿਰਪਾ ਕਰਕੇ ਨਾਲ ਨਾਲ ਆਪ ਜੀ ਨੇ ਉਹਨਾਂ ਵੀਰਾਂ ਵਾਸਤੇ ਜਾਪ ਕਰਨੇ ਹਨ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ। ਸਤਿਗੁਰੂ ਰਹਿਮ ਕਰਨ, ਸਾਰੇ ਪਾਸੇ ਸਮੁੱਚੇ ਵਿਸ਼ਵ ਵਿੱਚ ਸ਼ਾਂਤੀ ਰਹੇ, ਕਿਉਂਕਿ ਇਹਦੇ ਨਾਲ ਇੱਕ ਨਹੀਂ ਅਨੰਤ ਪਰਿਵਾਰ ਜਿਹੜੇ ਨੇ ਉਹਨਾਂ ਦਾ ਉੱਜੜਨਾ ਸੰਭਵ ਹੁੰਦਾ ਹੈ। ਅਸੀਂ ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਦੇ ਕੇ ਮਾਣ ਦਿੰਦੇ ਹਾਂ, ਪਰ ਜਿਨ੍ਹਾਂ ਦੇ ਘਰਾਂ ਵਿੱਚੋਂ ਉਹ ਪੁੱਤਰ ਚਲੇ ਜਾਂਦੇ ਹਨ, ਜਿਨ੍ਹਾਂ ਦੇ ਭਰਾ, ਜਿਨ੍ਹਾਂ ਦੇ ਸਿਰ ਦੇ ਸਾਈਂ ਚਲੇ ਜਾਂਦੇ ਨੇ, ਉਹਨਾਂ ਨੂੰ ਆਪਣਾ ਜੀਵਨ ਜਿਉਣਾ ਪਿੱਛੋਂ ਬੜਾ ਔਖਾ ਹੁੰਦਾ ਹੈ। ਉਹ ਬੜਾ ਘਾਬਰਿਆ ਹੋਇਆ ਸੀ, ਕਹਿੰਦਾ ਵੀ ਠੀਕ ਹੈ, ਸਾਨੂੰ ਪਤਾ ਸਾਡੀ ਡਿਊਟੀ, ਅਸੀਂ ਸਰਹੱਦਾਂ ਦੀ ਰਾਖੀ ਕਰਨੀ, ਪਰ ਕਿਸੇ ਵਜ੍ਹਾ ਨਾਲ ਜੰਗ ਹੋਵੇ ਠੀਕ, ਪਰ ਇਹ ਪਾਕਿਸਤਾਨ ਵੱਲੋਂ ਭੁੱਖ ਦੀ ਲੜਾਈ ਹੈ। ਇਹ ਭੁੱਖਮਰੀ ਦੀ ਕਗਾਰ 'ਤੇ ਹੈ, ਚਾਹੁੰਦਾ ਵੀ ਜੰਗ ਹੋਵੇ।
ਤੇ ਸਾਡੇ ਜਿਹੜੇ ਨੇ ਦੇਸ਼ ਦੇ ਵਿੱਚ ਹਾਲਾਤ ਵਿਗੜਨ, ਉਹਦਾ ਬਹੁਤ ਸਾਰੇ ਹੋਰ ਦੂਜੇ ਦੇਸ਼ਾਂ ਨੂੰ ਲਾਭ ਹੁੰਦਾ ਹੈ ਤੇ ਬਹੁਤ ਸਾਰੇ ਦੇਸ਼ ਜੰਗ ਤੋਂ ਬੜਾ ਕੰਨੀ ਕਤਰਾਉਂਦੇ ਹਨ। ਕੁਝ ਐਸੇ ਲੋਕ ਨੇ ਜਿਹੜੇ ਜ਼ਮੀਨਾਂ 'ਤੇ ਕਾਬਜ਼ ਹੋਣਾ ਚਾਹੁੰਦੇ ਨੇ, ਉਹ ਆਪ ਵਿੱਚ ਲੱਗ ਕੇ ਨਾਲ ਜੰਗ ਕਰਵਾਉਣ ਵਾਸਤੇ ਕੋਸ਼ਿਸ਼ਾਂ ਕਰਦੇ ਹਨ। ਗੁਰੂ ਰਹਿਮ ਕਰੇ, ਉਹਨਾਂ ਵੀਰਾਂ ਦੀ ਅਰਦਾਸ ਸੁਣੇ, ਉਹਨਾਂ ਦੇ ਜੀਵਨ ਸੁਰਖਰੂ ਰਹਿਣ, ਉਹ ਸਰਹੱਦਾਂ ਦੀ ਰਾਖੀ ਵੀ ਕਰਦੇ ਰਹਿਣ। ਸਾਡਾ ਇਹ ਮਹਾਨ ਭਾਰਤ ਦੇਸ਼ ਸਦਾ ਚੜ੍ਹਦੀ ਕਲਾ 'ਚ ਰਹੇ। ਸਤਿਗੁਰਾਂ ਦੇ ਪਾਕ ਸਿਫਤ ਦੇ ਵਿੱਚ ਸਪਈਆ ਆਪ ਜੀ ਨੇ ਸਰਵਣ ਕੀਤਾ ਤੇ ਅਖੀਰਲੀ ਪੰਕਤੀ ਵਿੱਚ ਭੱਟ ਜਾਲਪ ਆਪਣਾ ਨਾਮ ਲੈ ਕੇ ਕਹਿੰਦਾ, ਜਾਲਪਾ ਪਦਾਰਥ ਇਤੜੇ ਗੁਰ ਅਮਰਦਾਸ ਡਿਠੈ ਮਿਲਹਿ। ਵੀ ਸਤਿਗੁਰਾਂ ਦੇ ਦਰਸ਼ਨ ਕੀਤਿਆਂ ਜਿਹੜੇ ਉੱਪਰ ਬਿਆਨ ਕੀਤੇ ਨੇ ਸਾਰੇ ਪਦਾਰਥ ਮਿਲ ਜਾਂਦੇ ਨੇ। ਗੁਰੂ ਸਾਹਿਬਾਂ ਦਾ ਦਰਸ਼ਨ ਕੀ ਹੈ ਜੀ? ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਜੇ ਇਸ ਤਰ੍ਹਾਂ ਗੁਰੂ ਨਾਲ ਤੁਸੀਂ ਜੁੜੋਗੇ, ਸਤਿਗੁਰ ਸੇਤੀ ਰਤਿਆਂ ਦਰਗਾਹ ਪਾਈਐ ਥਾਉ। ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇਈ। ਅੱਗੇ ਅਗਲਾ ਸ਼ਬਦ ਹੈ ਕਿ ਉਹਨਾਂ ਦਾ ਗੁਰੂ ਰੱਖਿਅਕ ਬਣ ਜਾਂਦਾ ਹੈ। ਰੱਖੇ ਰਖਣਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ, ਹੋਆ ਆਪ ਦਇਆਲ ਮਨੁ ਨਾ ਵਿਸਾਰਿਅਨ, ਸਾਧ ਜਨਾਂ ਕੈ ਸੰਗ ਭਵਜਲ ਤਾਰਿਅਨ, ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰਿਅਨ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਭਾਈ ਸਾਹਿਬ ਨੇ ਅਖੀਰ ਤੇ ਆਨੰਦ ਸਾਹਿਬ ਜੀ ਦਾ ਸ਼ਲੋਕ ਪੜ੍ਹਿਆ, ਉਹਦੇ ਵਿੱਚ ਸ਼ਬਦ ਉਹਦਾ ਵਾਰ-ਵਾਰ ਵਰਤਿਆ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਇੱਥੇ ਸਤਿਗੁਰਾਂ ਦੀ ਸਿਫਤ ਵਿੱਚ ਜ਼ਿਕਰ ਕਰਦੇ ਨੇ ਭੱਟ ਸਾਹਿਬਾਨ ਕਿ ਗੁਰੂ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ। ਆਓ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਨੂੰ ਜੇ ਪਰਸੀਏ ਤੇ ਗੁਰੂ ਅਮਰਦਾਸ ਦੇ ਚਰਨ ਪਰਸਣ ਦੇ ਨਾਲ ਧਰਤੀ ਦੇ ਪਾਪ ਦੂਰ ਹੋ ਜਾਂਦੇ ਨੇ। ਸੰਨ 89 ਦੇ ਵਿੱਚ, 90 'ਚ 10ਵੀਂ ਕਲਾਸ 'ਚ ਪੜ੍ਹਦੇ ਹਾਂ, ਸਕੂਲ ਦੇ ਵਿੱਚ ਕੁਨੀਨ ਦੀਆਂ ਗੋਲੀਆਂ ਖਵਾਈਆਂ ਗਈਆਂ। ਮੇਰਾ ਆਪਣਾ ਦਿਮਾਗ ਜਿਹੜਾ ਪੂਰਨ ਤੌਰ 'ਤੇ ਚਲਾ ਗਿਆ ਸੀ। ਧਨੌਲੇ ਇੱਕ ਹਸਪਤਾਲ ਹੈ, ਉਹਦੇ ਵਿੱਚ ਮੈਨੂੰ ਦਾਖਲ ਕਰਾਇਆ ਗਿਆ। ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਸਿੱਖ ਹੋਏ ਨੇ ਬਾਬਾ ਸੱਚਨ ਸੱਚ। ਉਹਨਾਂ ਨੂੰ ਸਤਿਗੁਰਾਂ ਨੇ ਆਪਣਾ ਜੋੜਾ ਬਖਸ਼ਿਸ਼ ਕੀਤਾ ਸੀ।
ਹਰੀਪੁਰ ਰਾਜ ਦਾ ਰਾਜਾ ਜਿਹੜਾ ਹੈ ਉਹ ਸਾਹਿਬਾਂ ਦੇ ਦਰਸ਼ਨ ਕਰਨ ਵਾਸਤੇ ਆਇਆ ਸੀ। ਇੱਕ ਰਾਣੀ ਨੇ ਸਾਹਿਬਾਂ ਦੇ ਦਰਸ਼ਨ ਕਰਦੇ ਸਮੇਂ ਘੁੰਡ ਕੱਢ ਲਿਆ। ਸਤਿਗੁਰਾਂ ਇੱਕ ਸ਼ਬਦ ਵਰਤਿਆ ਸੀ, ਝੱਲੀਏ, ਜੇ ਘੁੰਡ ਕੱਢਣਾ ਤੇ ਗੁਰੂ ਦਰਬਾਰ ਵਿੱਚ ਆ ਕੇ ਕੀ ਕਰਨਾ, ਜੇ ਦਰਸ਼ਨ ਹੀ ਨਹੀਂ ਕਰਨਾ। ਉਹਨੂੰ ਸੱਚੀ ਮੁੱਚੀ ਝੱਲ ਹੋ ਗਿਆ, ਜੰਗਲ ਵਿੱਚ ਚਲੀ ਗਈ। ਰਾਜਾ ਕੁਝ ਸਮਾਂ ਸੇਵਾ ਕਰਕੇ ਸਤਿਗੁਰਾਂ ਦੇ ਦਰਬਾਰ ਤੋਂ ਸੁਰਖਰੂ ਹੋ ਗਿਆ, ਚਲਾ ਗਿਆ। ਇਹ ਸੱਚਨ ਸੱਚ ਬਾਬਾ ਜੀ, ਇਹਨਾਂ ਦਾ ਪੂਰਾ ਨਾਮ ਸਾਵਣ ਮੱਲ ਹੈ। ਸਤਿਗੁਰਾਂ ਦੇ ਲੰਗਰਾਂ ਵਾਸਤੇ ਲੱਕੜਾਂ ਲੈ ਕੇ ਆਉਂਦੇ ਸੀ। ਆਪ ਜੀ ਦੇ ਨੇੜੇ ਪਿੱਪਲ ਤੇ ਵੀ ਇੱਕ ਜੋੜਾ ਹੈ। ਬਹੁਤ ਸਾਰਾ ਲੰਬਾ ਸਮਾਂ ਜਿਹੜਾ ਸਾਰਿਆਂ ਤੋਂ ਪਹਿਲੋਂ ਸੇਵਾ ਪਿੰਡ ਸੈਦੇਵਾਲ ਵਿਖੇ ਕੀਤੀ ਗਈ। ਅੱਜ ਵੀ ਉੱਥੇ ਬਹੁਤ ਸਾਰੀਆਂ ਸੰਗਤਾਂ ਦਾ ਇਹ ਦੁੱਖ ਕੱਟਿਆ ਜਾਂਦਾ। ਤਿੰਨ ਰੋਗ ਜਿਹੜੇ ਨੇ ਸਤਿਗੁਰਾਂ ਵਰ ਦਿੱਤੇ ਸੀ, ਜ਼ਹੀਰਾਂ ਦਾ ਰੋਗ, ਹਲਕੇ ਕੁੱਤੇ ਦਾ ਵੱਢਿਆ ਤੇ ਦਿਮਾਗੀ। ਇਹ ਤਿੰਨ ਗਰੰਟੀ ਨਾਲ ਠੀਕ ਹੁੰਦੇ ਨੇ ਜੇ ਉਹਨਾਂ ਵੱਲੋਂ ਦੱਸੇ ਤਰੀਕੇ ਅਨੁਸਾਰ ਦਿੱਤੀ ਰੱਖ ਨੂੰ ਵਰਤਿਆ ਜਾਏ। ਮੈਂ ਖੁਦ ਉੱਥੋਂ ਠੀਕ ਹੋਇਆ। ਉਹ ਇੱਕ ਸ਼ਬਦ ਜਿਹੜਾ ਹੈ ਸਤਿਗੁਰਾਂ ਨੇ ਉਹਨਾਂ ਵਾਸਤੇ ਵਰਤਿਆ ਸੀ। ਇਤਿਹਾਸਕ ਤੱਥ ਕਹਿੰਦੇ ਹਨ ਵੀ ਜਦੋਂ ਲੱਕੜਾਂ ਲੈਣ ਵਾਸਤੇ ਗਏ, ਰਾਜਾ ਤੇ ਚਲਾ ਗਿਆ, ਇਹਨੂੰ ਆਪਣੀ ਸੋਝੀ ਨਹੀਂ ਸੀ, ਤਨ ਦੇ ਬਸਤਰ ਵੀ ਨਹੀਂ। ਇੱਕ ਦਿਨ ਬਾਬਾ ਸਾਵਣ ਮੱਲ ਦੇ ਪਿੱਛੇ ਉਹ ਰਾਣੀ ਪਈ। ਉਹਨਾਂ ਨੇ ਲੱਕੜਾਂ ਦੀ ਪੰਡ ਜਿਹੜੀ ਸੀ ਥੱਲੇ ਸੁੱਟ ਦਿੱਤੀ, ਭੱਜੇ। ਜਿਹੜੀ ਵੀ ਲੱਕੜ ਹੱਥ 'ਚ ਆਈ ਇਹਨੇ ਲੱਕੜਾਂ ਮਾਰੀਆਂ, ਜੋ ਉਹਦੇ ਹੱਥ ਵਿੱਚ ਆਇਆ ਉਹ ਮਾਰਿਆ ਉਹਨਾਂ ਨੂੰ। ਨਾ ਸਾਹਿਬਾਂ ਕੋਲ ਆ ਕੇ ਆਖਿਆ ਵੀ ਅਸੀਂ ਲੱਕੜਾਂ ਲੈਣ ਨਹੀਂ ਜਾਣਾ। ਮਹਾਰਾਜ ਨੇ ਆਖਿਆ ਗੱਲ ਸਤਿਗੁਰੂ ਅਮਰਦਾਸ ਸਾਹਿਬ ਜੀ ਨੂੰ ਸੇਵਕ ਦੱਸਦਾ ਬਾਬਾ ਸੱਚਨ ਸੱਚ ਵੀ ਉੱਥੇ ਇੱਕ ਝੱਲੀ ਇਸਤਰੀ ਹੈ, ਉਹਨੇ ਮੈਨੂੰ ਉੱਥੋਂ ਭਜਾਇਆ, ਤਨ ਦੇ ਉਹਦੇ ਬਸਤਰ ਨਹੀਂ, ਇਸ ਕਰਕੇ ਮੈਂ ਠਹਿਰ ਵੀ ਨਹੀਂ ਸਕਿਆ। ਇਹ ਲੱਕੜਾਂ ਜਿਹੜੀਆਂ ਨੇ ਬੜੀ ਮੁਸ਼ਕਲ ਦੇ ਨਾਲ ਚੁੱਕ ਕੇ ਲਿਆਇਆ, ਮੈਥੋਂ ਹੁਣ ਉੱਥੇ ਲੱਕੜਾਂ ਚੁਗਣ ਵਾਸਤੇ ਜਾਇਆ ਨਹੀਂ ਜਾਣਾ। ਉਹਨੂੰ ਸਤਿਗੁਰਾਂ ਆਪਣਾ ਜੋੜਾ ਬਖਸ਼ਿਸ਼ ਕੀਤਾ ਸੀ ਵੀ ਜਾ, ਜਦੋਂ ਹੁਣ ਤੇਰੇ 'ਤੇ ਵਾਰ ਕਰੇ ਉਹਦੇ ਸਿਰ ਨੂੰ ਛੁਹਾ ਦੇਣਾ। ਮੈਂ ਇੱਕ ਦੋ ਪ੍ਰਚਾਰਕਾਂ ਤੋਂ ਇਹ ਸੁਣਿਆ ਵੀ ਇਹਦੇ ਵਾਸਤੇ ਉਹਨਾਂ ਜੁੱਤੀ ਸ਼ਬਦ ਵਰਤਿਆ। ਨਹੀਂ, ਸਤਿਗੁਰਾਂ ਦੇ ਹੱਥਾਂ ਦਾ ਰੁਮਾਲ ਜਿਹੜਾ ਹੈ ਉਹ ਸਿੱਖ ਲੈ ਕੇ ਜਾਂਦਾ ਹੈ ਤੇ ਇਹ ਰਾਜੇ ਦਾ ਪੁੱਤਰ ਜਿਉਂਦਾ ਹੋ ਜਾਂਦਾ ਉਹਦੀ ਛੋਹ ਦੇ ਨਾਲ। ਜਦੋਂ ਗੁਰੂ ਆਪਣੀ ਕਲਾ ਵਰਤਾਉਂਦਾ ਨਾ, ਉਦੋਂ ਗੁਰੂ ਚਾਹੇ ਤੇ ਸਤਿਗੁਰਾਂ ਦੀ ਪਾਕ ਬਾਣੀ ਕਹਿੰਦੀ ਮਰੇ ਨੂੰ ਵੀ ਜਿਉਂਦਾ ਕਰ ਸਕਦਾ। ਸਤਿਗੁਰ ਮੇਰਾ ਮਾਰ ਜਿਵਾਲੈ, ਸਤਿਗੁਰ ਮੇਰਾ ਸਰਬ ਪ੍ਰਤਪਾਲੈ। ਬਸ਼ਰਤੇ ਕਿ ਸਾਡਾ ਸਾਡੇ ਗੁਰੂ 'ਤੇ ਵਿਸ਼ਵਾਸ ਬਣੇ, ਅਸੀਂ ਆਪਣੇ ਗੁਰੂ 'ਤੇ ਪੂਰਨ ਤੌਰ 'ਤੇ ਭਰੋਸਾ ਰੱਖ ਕੇ ਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਗੁਰੂ 'ਤੇ ਭਾਵਨਾ ਬਣਾ ਕੇ ਗੁਰੂ ਦੇ ਦਰ 'ਤੇ ਮੱਥਾ ਟੇਕੀਏ, ਸੀਸ ਝੁਕਾਈਏ। ਮੱਥਾ ਟੇਕਣ ਦਾ ਭਾਵ ਹੀ ਹੁੰਦਾ ਵੀ ਮੈਂ ਗੁਰੂ ਨੂੰ ਸਾਰਾ ਕੁਝ ਸਮਰਪਿਤ ਕਰ ਦਿੱਤਾ। ਇਹ ਮਹਿਮਾ ਸੀ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਦੀ।
ਉਸ ਰਾਣੀ ਦੇ ਨਾਲ ਜਦੋਂ ਉਹਨਾਂ ਜੋੜਾ ਸੁਹਾਇਆ, ਉਹਦੇ ਪਿੱਛੇ ਲੱਗ ਤੁਰੇ, ਆਪਣੀ ਕੰਬਲੀ ਬਾਬੇ ਸਾਵਣ ਮੱਲ ਨੇ ਉਹਨੂੰ ਦਿੱਤੀ, ਉਹਦੇ ਨਾਲ ਤਨ ਢੱਕਿਆ। ਸਤਿਗੁਰਾਂ ਦੇ ਦਰ ਤੇ ਜਦੋਂ ਪਹੁੰਚੇ ਮੱਥਾ ਟੇਕਣ ਵਾਸਤੇ, ਤੇ ਗੁਰੂ ਸਾਹਿਬਾਂ ਕਿਹਾ ਸੀ ਜੋੜੀ ਬੜੀ ਫਲਦੀ ਹੈ, ਦੋਵਾਂ ਦਾ ਵਿਆਹ ਕਰ ਦਿੱਤਾ। ਉਹਨਾਂ ਦੀ ਔਲਾਦ ਕੋਲੇ ਜੋੜਾ ਪੀੜ੍ਹੀ ਦਰ ਪੀੜ੍ਹੀ ਆਉਂਦਾ ਹੈ। ਇਹਦੀ ਬੜੀ ਵੱਡੀ ਮਹਾਨਤਾ ਹੈ। ਤੇ ਭੱਟ ਸਾਹਿਬ ਕਹਿੰਦੇ ਜਿਹੜਾ ਪਰਸਦਾ ਹੈ ਗੁਰੂ ਸਾਹਿਬਾਂ ਨੂੰ, ਉਹਦੇ ਸਾਰੇ ਧਰਤੀ ਦੇ ਪਾਪ ਦੂਰ ਹੋ ਜਾਂਦੇ ਹਨ। ਗੁਰੂ ਅਮਰਦਾਸ ਪਰਸੀਐ ਸੇ ਸਾਧ ਕਾ ਸਾਸਾ। ਗੁਰੂ ਅਮਰਦਾਸ ਜੀ ਨੂੰ ਪਰਸੀਏ ਭਾਵ ਕਿ ਜੇ ਉਹਨਾਂ ਦੀ ਸੇਵਾ ਨੂੰ ਆਪਾਂ ਸਮਰਪਿਤ ਹੋਈਏ, ਉਹਨਾਂ ਦੇ ਚਰਨ ਪਰਸਣ ਵਾਸਤੇ ਵੱਡੇ ਵੱਡੇ ਸਿੱਧ ਜੋਗੀ ਆਪਣੇ ਸਰੀਰ ਦੀ ਸਾਧਨਾ ਕਰ ਚੁੱਕੇ ਤੇ ਸਾਧਨਾ ਕਰਨ ਵਾਲੇ ਉਹ ਵੀ ਲੋੜਦੇ ਨੇ। ਗੁਰੂ ਅਮਰਦਾਸ ਪਰਸੀਐ ਧਿਆਨ ਲਈਐ ਪਹੁ ਮੁਕੈ। ਜੇ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਨੂੰ ਪਰਸੀਏ ਤੇ ਸਤਿਗੁਰਾਂ ਦੀ ਸਿਫਤ ਵਿੱਚ ਭੱਟ ਸਾਹਿਬ ਕਹਿੰਦੇ ਨੇ ਫਿਰ ਪਰਮਾਤਮਾ ਦੇ ਨਾਲ ਧਿਆਨ ਜੁੜਦਾ ਹੈ, ਬਿਰਤੀ ਜੁੜਨੀ ਸ਼ੁਰੂ ਹੋ ਜਾਂਦੀ ਹੈ। ਆਪਾਂ ਇੱਕ ਸ਼ਬਦ ਵਰਤਦੇ ਹਾਂ, ਸਾਡਾ ਤੇ ਬਾਣੀ ਨਹੀਂ ਲੱਗਦਾ। ਮਨ ਦੀ ਇਕਾਗਰਤਾ ਵਾਸਤੇ ਵੀ ਬਾਣੀ ਪੜ੍ਹੀ ਜਾਣੀ ਹੈ। ਆਪਾਂ ਆਖੀਏ ਵੀ ਮਨ ਜੁੜੇ ਤੇ ਫਿਰ ਬਾਣੀ ਪੜ੍ਹੀਏ, ਨਹੀਂ, ਐਸਾ ਅਸੰਭਵ ਹੈ। ਵਾਰ-ਵਾਰ ਬਾਣੀ ਪੜ੍ਹੋਗੇ, ਇੱਕ ਦਿਨ ਪੜ੍ਹਦਿਆਂ ਪੜ੍ਹਦਿਆਂ ਤੁਹਾਡੀ ਜ਼ਿੰਦਗੀ 'ਚੋਂ ਛਿੰਨ ਆ ਜਾਏਗਾ, ਜਿਹਨੂੰ ਸਤਿਗੁਰਾਂ ਦੀ ਬਾਣੀ 'ਚ ਬਿਆਨ ਕੀਤਾ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਉਹ ਜਮਾਂ ਦੀ ਫਾਹੀ ਵਿੱਚ ਨਹੀਂ ਆਉਂਦਾ। ਫਿਰ ਅੱਗੇ ਸਤਿਗੁਰੂ ਕਹਿੰਦੇ, ਭੱਟ ਸਾਹਿਬਾਨ ਕਹਿੰਦੇ ਨੇ ਜੇ ਗੁਰੂ ਸਾਹਿਬਾਂ ਦੇ ਤੁਸੀਂ ਚਰਨਾਂ ਨੂੰ ਪਰਸੋਗੇ, ਗੁਰੂ ਸਾਹਿਬਾਂ ਦੀ ਸੇਵਾ ਕਰੋਗੇ, ਜਨਮ ਤੇ ਮਰਨ ਦਾ ਸਫ਼ਰ ਜਿਹੜਾ ਸਮਾਪਤ ਹੋ ਜਾਂਦਾ ਹੈ। ਗੁਰੂ ਅਮਰਦਾਸ ਪਰਸੀਐ ਭਉ ਲੱਭੈ ਗਉ ਚੁੱਕੈ। ਜੇ ਗੁਰੂ ਅਮਰਦਾਸ ਸਾਹਿਬ ਜੀ ਦੇ ਦਰ ਦੀ ਸੇਵਾ ਕਰੀਏ, ਫਿਰ ਨਿਰਭਉ ਅਕਾਲ ਪੁਰਖ ਮਿਲ ਪੈਂਦਾ ਹੈ ਤੇ ਜਨਮ ਤੇ ਮੌਤ ਤੋਂ ਸਿੱਖ ਦਾ ਖਹਿੜਾ ਛੁੱਟ ਜਾਂਦਾ ਹੈ। ਇੱਕ ਬਿਨ ਦੁੱਗਣ ਜੋ ਤੋ ਰਹੈ, ਜਾ ਸਮੰਤਰ ਮਨ ਮੈਂ ਲਹਿ। ਜੋ ਦੂਜਾ ਭਾਉ ਸਾਡੇ ਦਿਲਾਂ ਵਿੱਚ ਹੈ, ਉਹ ਤਦੋਂ ਹੀ ਦੂਰ ਹੁੰਦਾ ਜਦੋਂ ਮਨੁੱਖ ਗੁਰੂ ਦੇ ਸ੍ਰੇਸ਼ਟ ਉਪਦੇਸ਼ ਦੇ ਰਾਹੀਂ ਇੱਕ ਪਰਮਾਤਮਾ ਨੂੰ ਪਛਾਣ ਕੇ ਉਹਦੀ ਪ੍ਰਾਪਤੀ ਕਰ ਲੈਂਦੇ ਹਨ। ਇਹ ਸਾਰੇ ਪਦਾਰਥ ਭੱਟ ਜਾਲੰਧਰ ਕਹਿੰਦਾ ਕਿ ਤੁਹਾਨੂੰ ਪ੍ਰਾਪਤ ਹੋ ਜਾਣਗੇ ਜੇ ਤੁਸੀਂ ਸਤਿਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨ ਕਰੋਗੇ। ਆਪਾਂ ਪੜ੍ਹਦੇ ਹਾਂ ਰੋਜ਼, ਸੋ ਕਉ ਕਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ। ਪਰ ਦਰਸ਼ਨ ਹਨ ਕੀ? ਗੁਰੂ ਦੇ ਬਾਣੀ ਵਿੱਚ ਦਰਸਾਏ ਮਾਰਗ ਤੇ ਚੱਲਣਾ। ਜੋ ਕੁਝ ਗੁਰੂ ਕਹਿੰਦਾ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸਤਿਗੁਰਾਂ ਵੱਲੋਂ ਦਿੱਤੇ ਮਾਰਗ ਨੂੰ ਆਪਣੀ ਜ਼ਿੰਦਗੀ 'ਚ ਅਪਣਾ ਲੈਣਾ। ਹੁਣ ਸਤਿਗੁਰਾਂ ਕਿ ਤੁਹਾਡੇ ਦੁੱਖ ਚਲੇ ਜਾਣਗੇ, ਤੁਹਾਡੇ ਰੋਗ ਚਲੇ ਜਾਣਗੇ, ਤੁਹਾਡੀ ਜ਼ਿੰਦਗੀ ਸੰਤਾਪ ਉਹਨੂੰ ਕਹਿੰਦੇ ਜਿਹੜਾ ਤਾਂ ਜ਼ਿੰਦਗੀ ਦੁੱਖ ਹੰਢਾਉਣਾ ਪਏ, ਜਿਹੜਾ ਕਦੇ ਵੀ ਠੀਕ ਨਹੀਂ ਹੋ ਸਕਦਾ, ਲਾ ਇਲਾਜ ਰੋਗ। ਤੇ ਬਾਬੇ ਨੇ ਤੇ ਕੀਤੇ ਪਹਿਲੇ ਜਾਮੇ ਤੋਂ ਸ਼ੁਰੂ ਕਰ ਦਿੱਤੇ।
ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਜਾ ਰਹੇ ਨੇ ਜਗਤ ਦੇ ਉਧਾਰ ਵਾਸਤੇ। ਸਤਿਗੁਰ ਇੱਕ ਬਿਖਮ ਜਿਹੇ ਪੈਂਡੇ ਵੱਲ ਗਏ, ਕੋਈ ਰਸਤਾ ਨਹੀਂ ਜਾਂਦਾ, ਇੱਕ ਪਗਡੰਡੀ ਜਾ ਰਹੀ। ਉਸ ਪਾਸੇ ਵੱਲ ਬਾਬਾ ਤੁਰਿਆ ਜਾ ਰਿਹਾ। ਭਾਈ ਮਰਦਾਨਾ ਵਾਰ-ਵਾਰ ਪੁੱਛਦਾ, ਸਤਿਗੁਰੂ ਇੱਧਰ ਕੋਈ ਨਗਰ ਨਹੀਂ ਜਾਪਦਾ, ਘਰ ਨਹੀਂ ਜਾਪਦਾ, ਤੁਸੀਂ ਇਸ ਪਾਸੇ ਕਿਉਂ? ਸਤਿਗੁਰੂ ਕੁਝ ਨਹੀਂ ਹੱਸ ਪੈਂਦੇ ਨੇ, ਕਹਿਣ ਲੱਗੇ, ਲਗੇ ਆਓ ਪਿੱਛੇ ਬਸ। ਥਾਂ ਥਾਂ ਤੇ ਇੱਕ ਬੋਰਡ ਲੱਗਾ ਵੀ ਇੱਥੇ ਅੱਗੇ ਨਹੀਂ ਜਾਣਾ, ਅੱਗੇ ਜਾਣਾ ਖਤਰਾ ਹੈ ਤੁਹਾਡੀ ਜਿੰਦ ਲਈ। ਹੌਲੀ ਹੌਲੀ ਉਸ ਪੈਂਡੇ ਤੇ ਜਾਂਦਿਆਂ ਛੋਟਾ ਜਿਹਾ ਰਸਤਾ ਹੈ, ਅੱਗੇ ਜਾ ਕੇ ਕੀ ਵੇਖਦੇ ਨੇ, ਇੱਕ ਝੁੱਗੀ ਜਿਹੀ ਬਣੀ ਹੋਈ ਹੈ। ਉਹਦੇ ਬਾਅਦ ਇੱਕ ਟੱਲੀ ਲੱਗੀ, ਲਿਖਿਆ ਵੀ ਇਹਦੇ ਅੰਦਰ ਨਹੀਂ ਜਾਣਾ, ਜੇ ਕੁਝ ਪੁੱਛਣਾ ਜਾਂ ਗੱਲਬਾਤ ਕਰਨੀ ਤੇ ਟੱਲੀ ਖੜਕਾਉਣਾ। ਟੱਲੀ ਖੜਕਾਈ ਗਈ, ਆਵਾਜ਼ ਅੱਗੋਂ ਆਈ ਕਿ ਇੱਥੇ ਅੰਦਰ ਆਉਣਾ ਮਨ੍ਹਾ ਹੈ। ਸਤਿਗੁਰਾਂ ਨੇ ਆਵਾਜ਼ ਦਿੱਤੀ ਵੀ ਅਸੀਂ ਅੰਦਰ ਨਹੀਂ ਆਉਣਾ, ਪਹਿਲਾਂ ਤੁਸੀਂ ਦਰਵਾਜ਼ਾ ਖੋਲ੍ਹੋ ਤੇ ਬਾਹਰ ਆਓ। ਕਹਿਣ ਲੱਗੇ ਮੈਂ ਬਾਹਰ ਆਉਣ ਜੋਗਾ ਹੀ ਨਹੀਂ। ਵੀ ਤੁਸੀਂ ਹੈ ਕੌਣ? ਵੀ ਮੈਨੂੰ ਤੇ ਮੇਰੇ ਘਰਦਿਆਂ ਨੇ ਘਰ ਨਹੀਂ ਰੱਖਿਆ, ਉਹਨਾਂ ਘਰੋਂ ਇੰਨੀ ਦੂਰ ਸੁੱਟਿਆ, ਥਾਂ ਥਾਂ ਤੇ ਉਹਨਾਂ ਮੇਰੇ ਕੋਲ ਆਉਣ ਵਾਲਿਆਂ ਨੂੰ ਰੋਕਣ ਲਈ ਬੋਰਡ ਲਾਏ ਨੇ। ਸਾਹਿਬ ਕਹਿਣ ਲੱਗੇ ਅਸੀਂ ਤੇਰੇ ਭਰਾ ਹਾਂ, ਤੇਰੇ ਸਾਥੀ ਹਾਂ, ਅਸੀਂ ਤੈਨੂੰ ਮਿਲਣ ਤੋਂ ਬਿਨਾਂ ਜਾਣਾ ਹੀ ਨਹੀਂ। ਪਰ ਫਿਰ ਵੀ ਦਰਵਾਜ਼ਾ ਨਹੀਂ ਖੋਲ੍ਹਦਾ। ਜਦੋਂ ਸਾਹਿਬ ਆਖਿਆ ਵੀ ਜਿੰਨਾ ਚਿਰ ਤੂੰ ਦਰਵਾਜ਼ਾ ਨਹੀਂ ਖੋਲ੍ਹਦਾ ਅਸੀਂ ਵਾਪਸ ਹੀ ਨਹੀਂ ਜਾਣਾ। ਇਹਨੂੰ ਗੁਰਬਾਣੀ ਕਹਿੰਦੀ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਅਸੀਂ ਸੁਣਿਆ ਜ਼ਰੂਰ ਵੀ ਸਾਰੇ ਰੋਗਾਂ ਦਾ ਦਾਰੂ ਗੁਰਬਾਣੀ ਹੈ, ਪਰ ਕਦੀ ਕੀਤਾ ਤੇ ਨਹੀਂ ਨਾ। ਨਾ ਹੀ ਸੱਚੀ ਬਾਣੀ ਨੂੰ ਤਵੱਜੋ ਦੇ ਕੇ ਸੁਣ ਸਕੇ ਅਸੀਂ, ਨਾ ਹੀ ਸੱਚੀ ਬਾਣੀ ਨੂੰ ਤਵੱਜੋ ਦੇ ਕੇ ਗਾ ਸਕੇ ਅਸੀਂ, ਨਾ ਹੀ ਸੱਚੀ ਬਾਣੀ ਨੂੰ ਆਪਣੇ ਮਨ ਵਿੱਚ ਵਸਾ ਸਕੇ ਅਸੀਂ। ਬਸ ਖਾਨਾ ਪੂਰਤੀ ਕੀਤੀ, ਛਾਤੀ ਚੌੜੀ ਗੱਲ ਕਰਕੇ ਗੱਲ ਤੇ ਆਖੀ ਵੀ 36 ਮਿੰਟਾਂ 'ਚ ਕਰ ਦੇਣਾ ਜੀ ਸੁਖਮਨੀ ਸਾਹਿਬ, ਮੈਂ ਤੇ 7 ਮਿੰਟਾਂ 'ਚ ਜਪਜੀ ਕਰ ਲੈਂਦਾ। ਨਹੀਂ, ਸਤਿਗੁਰਾਂ ਆਖਿਆ ਜਦੋਂ ਬਾਣੀ ਪੜ੍ਹੇ ਨਾ ਤੇ ਇਸ ਤਰ੍ਹਾਂ ਪੜ੍ਹੀ ਜਿਵੇਂ ਗੁਰੂ ਨੇ ਦੱਸਿਆ, ਹਰ ਕਾ ਬਿਲੋਵ ਨਾ ਬਿਲੋਵ ਮੇਰੇ ਭਾਈ, ਹਰ ਕਾ, ਹਰ ਕਾ ਬਿਲੋਵ ਨਾ ਬਿਲੋਵ ਮੇਰੇ ਭਾਈ, ਸਹਿਜ ਬਿਲੋਵ ਜੈਸੇ ਤਤ ਨਾ ਜਾਈ। ਪਰ ਆਪਾਂ ਤੇ ਤਤ ਛੱਡੇ ਹੀ ਨਹੀਂ, ਤਤ ਰਹਿਣ ਹੀ ਨਹੀਂ ਦਿੰਦੇ। ਪਤਾ ਹੀ ਤੁਹਾਨੂੰ ਖੁਦ ਨੂੰ ਪਤਾ ਨਹੀਂ ਹੁੰਦਾ ਵੀ ਕਦੋਂ ਜਪਜੀ ਸ਼ੁਰੂ ਕੀਤਾ, ਕਦੋਂ ਸਮਾਪਤ ਹੋ ਗਿਆ। ਆਪਣੇ ਮਨ ਵਿੱਚ ਇੱਕ ਕਾਹਲੀ ਸੀ ਵੀ ਪੰਜ ਪੂਰੀਆਂ ਕਰਨੀਆਂ ਨੇ ਬਸ। ਸਾਰੀ ਉਮਰ ਪੜ੍ਹਦੇ ਰਹੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰਨ ਪਾਠ ਵੀ ਕੀਤਾ। ਬੇਅੰਤ ਪ੍ਰੇਮੀ ਨੇ ਮਹੀਨੇ 'ਚ ਭੋਗ ਪਾ ਦਿੰਦੇ ਨੇ, ਕੋਈ ਹਫ਼ਤੇ ਬਾਅਦ ਪਾਉਂਦਾ ਹੈ, ਪਰ ਅੰਦਰੋਂ ਵਿਕਾਰਾਂ ਦਾ ਭੋਗ ਪਿਆ ਹੀ ਨਹੀਂ। ਅੰਦਰੋਂ ਦੁਰਾਚਾਰ, ਵਿਭਚਾਰ, ਈਰਖਾ, ਦਵੈਸ਼, ਬਖੀਲੀ, ਸਾੜਾ, ਇਹ ਸਾਡੇ ਅੰਦਰੋਂ ਸਮਾਪਤ ਹੀ ਨਹੀਂ ਹੋਏ। ਜਦੋਂ ਤੁਸੀਂ ਪਾਵਨ ਬਾਣੀ ਨੂੰ ਤਵੱਜੋ ਦੇ ਕੇ ਪੜ੍ਹਦੇ, ਤਵੱਜੋ ਦੇ ਕੇ ਗਾਉਂਦੇ, ਉਦੋਂ ਤੁਹਾਡੇ ਰੋਗ ਦੂਰ ਹੋਣਗੇ। ਸਾਹਿਬ ਆਖਿਆ, ਤੇਰੇ ਕੋਲੋਂ ਹੋ ਕੇ ਜਾਣਾ ਹੈ, ਮਿਲਣਾ ਹੈ। ਫਿਰ ਇਹਨੇ ਹਾਰ ਕੇ ਕੁੰਡਾ ਖੋਲ੍ਹਿਆ। ਕੁੰਡਾ ਖੋਲ੍ਹਦਿਆਂ ਸਾਰ ਸਤਿਗੁਰਾਂ ਨੂੰ ਸਾਹਮਣੇ ਤੱਕਦਾ ਹੈ ਤੇ ਗੁਰੂ ਸਾਹਿਬ ਉੱਚੀ ਧੁਨ ਵਿੱਚ ਜਪਜੀ ਸਾਹਿਬ ਜੀ ਦੀ ਪਾਕ ਬਾਣੀ ਦਾ ਜਾਪ ਕਰਦੇ ਨੇ। ਇਹ ਬਾਣੀ ਸੰਪੂਰਨ ਹੋਈ। ਇਹਦੇ ਵਿੱਚ ਉਤਲੀਆਂ ਪੰਕਤੀਆਂ ਜਦੋਂ ਸਤਿਗੁਰਾਂ ਪੜ੍ਹਿਆ, ਉਹਨਾਂ ਨੂੰ ਗਾਇਆ, ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ। ਇਹਨੂੰ ਇੰਝ ਲੱਗਾ ਵੀ ਮੈਨੂੰ ਕੋਈ ਸੁੱਖ ਆ ਰਿਹਾ। ਅਖੀਰ ਤੇ ਸਤਿਗੁਰਾਂ ਨੇ ਇੱਕ ਸ਼ਬਦ ਗਾਇਆ ਧਨਾਸਰੀ ਰਾਗ ਦਾ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਰੋਗੀ ਪੱਕਾ ਵਿਲ ਲਾਏ, ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ, ਜੇਤਾ ਮੋਹ ਪ੍ਰੀਤ ਸੁਆਦ, ਸਭਾ ਕਾਲਖ ਦਾਗਾ ਦਾਗ, ਦਾਗ ਦੋਸ਼ ਮੋ ਚੱਲਿਆ ਲਾਏ, ਦਰਗਾਹ ਬੈਸਣ ਨਾਹੀ ਜਾਏ, ਜੇ ਕੋ ਡੂਬੈ ਸਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਇਹਨੂੰ ਇੰਝ ਲੱਗਾ ਵੀ ਮੇਰੇ ਕੋਲ ਮੇਰਾ ਕੋਈ ਡਾਕਟਰ ਆ ਗਿਆ। ਕੋਹੜ ਨਾਲ ਇਹਦਾ ਸਰੀਰ ਗਲਦਾ ਸੀ, ਬਿਲਕੁਲ ਗਲਿਆ ਹੋਇਆ, ਥੱਲੇ ਮਾਸ ਝੜ ਝੜ ਕੇ ਡਿੱਗਦਾ। ਪਰ ਸਤਿਗੁਰਾਂ ਨੇ ਐਸੇ ਵਿਅਕਤੀ ਨੂੰ ਗਲਵੱਕੜੀ 'ਚ ਲਿਆ, ਆਪਣੇ ਸਿੱਖਾਂ ਦੇ ਰਾਹੀਂ ਨਾਲ ਮਿਲ ਕੇ ਇਹਦੇ ਤਨ ਨੂੰ ਸਾਫ਼ ਕੀਤਾ, ਇਸ਼ਨਾਨ ਕਰਾਇਆ। ਸਮਾਂ ਆਇਆ ਜਦੋਂ ਇਹਦਾ ਕੋਹੜ ਦਾ ਸੰਪੂਰਨ ਰੋਗ ਠੀਕ ਹੋ ਗਿਆ ਬਾਬੇ ਦੀ ਬਾਣੀ ਦੇ ਨਾਲ। ਇਹ ਚਾਹੁੰਦਾ ਵੀ ਬਾਬਾ ਮੈਂ ਤੇਰੇ ਨਾਲ ਜਾਣਾ ਚਾਹੁੰਦਾ, ਮੈਨੂੰ ਸਦੀਵੀ ਆਪਣੇ ਕੋਲ ਰੱਖ। ਸਤਿਗੁਰਾਂ ਆਖਿਆ, ਨਹੀਂ, ਤੂੰ ਕੋਹੜੀ ਸੈਂ, ਕੋਹੜੀ ਤੋਂ ਤੈਨੂੰ ਅਰੋਗ ਤਨ ਦਿੱਤਾ ਹੈ, ਤੂੰ ਇਸ ਧਰਮ ਦਾ ਪ੍ਰਚਾਰ ਕਰੇਗਾ, ਪ੍ਰਸਾਰ ਕਰੇਗਾ। ਹੁਣ ਦੁਨੀਆ 'ਤੇ ਠੱਗੀ ਨਹੀਂ ਮਾਰੇਗਾ, ਆਪਣੀ ਦੁਕਾਨਦਾਰੀ ਦੇ ਜ਼ਰੀਏ ਦੂਜਿਆਂ ਦੇ ਧਨ 'ਤੇ ਕਾਬਜ਼ ਨਹੀਂ ਬਣੇਗਾ, ਤੇਰਾ ਪਰਿਵਾਰ ਵੀ ਤੇਰੇ ਨਾਲ ਸੰਬੰਧ ਜੋੜੇਗਾ। ਜਦੋਂ ਦੁੱਖ ਲੱਗਦਾ ਹੈ ਪਰਿਵਾਰ ਛੱਡ ਜਾਂਦਾ ਹੈ, ਜਦੋਂ ਸੁੱਖ ਹੁੰਦੇ ਨੇ ਗੁਰਬਾਣੀ ਕਹਿੰਦੀ ਸਾਰੇ ਨੇੜੇ ਢੁੱਕਦੇ ਨੇ। ਸਤਿਗੁਰ ਆਖਿਆ, ਜਦੋਂ ਇਸ ਬਾਣੀ ਨੂੰ ਤੂੰ ਧਿਆਨ ਨਾਲ ਸੁਣੇਗਾ ਫਿਰ ਦੁੱਖ ਤੇ ਰੋਗ ਇਹ ਸਾਰੇ ਖਤਮ ਹੋ ਜਾਣਗੇ। ਅਸੀਂ ਸੁਣਿਆ ਸੀ ਗਿਆਨੀ ਸੰਤ ਸਿੰਘ ਮਸਕੀਨ ਦੇ ਨਾਲ ਇੱਕ ਵਿਗਿਆਨੀ ਰੋਜ਼ਾਨਾ ਜਿੱਥੇ ਉਹ ਦੀਵਾਨ 'ਤੇ ਜਾਂਦੇ ਸੀ, ਕੁਝ ਸਮਾਂ ਉਹਨੂੰ ਦਿੱਤਾ ਜਾਂਦਾ ਸੀ ਵਾਸੂ ਭਾਰਦਵਾਜ।
ਅਮਰੀਕੀ ਕੌਂਸਲ ਖਾਨੇ ਵਿੱਚ 5 ਸਾਲ ਸਾਇੰਸਦਾਨ ਦੀ ਡਿਊਟੀ ਕਰਨ ਵਾਲਾ ਵਿਗਿਆਨਕ, ਉਹ ਦੁਨੀਆ ਦੇ ਲੋਕਾਂ ਨੂੰ ਕਹਿੰਦਾ ਵੀ ਜੋ ਕੁਝ ਤੁਹਾਡੇ ਕੋਲ ਹੈ ਨਾ, ਉਹ ਕਿਸੇ ਹੋਰ ਕੋਲ ਨਹੀਂ। ਇਸ ਬਾਣੀ ਦੇ ਨਾਲ ਮੇਰਾ ਬਲੱਡ ਕੈਂਸਰ ਦਾ ਰੋਗ ਤੇ ਸਿਰ ਦੀ ਰਸੌਲੀ ਠੀਕ ਹੋਈ ਹੈ, ਇੱਕੋ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਨਾਲ। ਪਰ ਸਾਨੂੰ ਤਾਂ ਪਤਾ ਨਹੀਂ ਹੁੰਦਾ ਕਿ ਸਾਡੇ ਘਰ ਪਾਠ ਟਿਕਿਆ, ਅਸੀਂ ਆਪਣੇ ਸੰਬੰਧੀਆਂ ਦੀ ਸੰਭਾਲ ਕਰਨ ਵਿੱਚ ਜੁਟੇ ਰਹਿੰਦੇ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਘਰ ਸੱਦ ਕੇ ਨਿਰਾਦਰ ਕੀਤਾ ਜਾਂਦਾ। ਜਦੋਂ ਅਸੀਂ ਬਾਣੀ ਦਾ ਸਤਿਕਾਰ ਕਰਨਾ ਆਰੰਭ ਕਰਾਂਗੇ, ਬਾਣੀ ਨੂੰ ਜੋ ਕੁਝ ਬਾਣੀ ਵਿੱਚ ਲਿਖਿਆ, ਜੋ ਕੁਝ ਗੁਰਬਾਣੀ ਵਿੱਚ ਦਰਸਾਇਆ ਗਿਆ, ਅਸੀਂ ਸੁਣਿਆ, ਉਹਦੇ ਅਨੁਸਾਰ ਆਪਣੀ ਜ਼ਿੰਦਗੀ ਜਿਉਣੀ ਆਰੰਭ ਕਰਾਂਗੇ, ਉਦੋਂ ਸਾਡਾ ਲੋਕ ਤੇ ਪਰਲੋਕ ਸੌਰੇਗਾ, ਉਦੋਂ ਸਾਡੀ ਜ਼ਿੰਦਗੀ 'ਚ ਆਨੰਦ ਬਣੇਗਾ। ਜਿਹੜਾ ਆਨੰਦ ਬਾਬੇ ਸਾਨੂੰ ਦਿੱਤਾ, ਇਹ ਆਨੰਦ ਆਰੇ ਨਾਲ ਚੀਰਿਆਂ ਖਤਮ ਨਹੀਂ ਹੋਇਆ, ਤੱਤੀਆਂ ਤਵੀਆਂ 'ਤੇ ਖਤਮ ਨਹੀਂ ਹੋਇਆ, ਉਬਲਦੀਆਂ ਦੇਗਾਂ ਵਿੱਚ ਉਬਾਲੇ ਖਾ ਕੇ ਖਤਮ ਨਹੀਂ ਹੁੰਦਾ। ਇਹ ਆਨੰਦ ਰੂਮ ਵਿੱਚ ਤਨ ਨੂੰ ਅਗਨ ਭੇਟ ਕਰ ਦਿੱਤਾ ਜਾਏ ਤਾਂ ਸਮਾਪਤ ਨਹੀਂ ਹੁੰਦਾ। ਇਹ ਆਨੰਦ ਜਿਹੜਾ ਹੈ ਇੱਕ ਅਵਸਥਾ ਹੈ। ਇਸ ਅਵਸਥਾ ਨੂੰ ਜਦੋਂ ਸਮੇਂ ਦੇ ਹਾਕਮ ਨੇ ਇਹ ਗੱਲ ਆਖੀ ਨਾ ਵੀ ਮਾਂ, ਤੇਰਾ ਬੱਚਾ ਮੇਰੇ ਸਾਥੀ ਨੇ ਖੋਹ ਲਿਆ, ਉਹਨੇ ਤੇਰੇ ਬੱਚੇ ਨੂੰ ਉੱਤੇ ਸੁੱਟਣਾ, ਥੱਲੇ ਨੇਜਾ ਕਰ ਦਿਆਂਗੇ, ਨੇਜੇ ਵਿੱਚ ਤੇਰਾ ਬੱਚਾ ਪਰੋਇਆ ਜਾਣਾ, ਹੁਣੇ ਤੇਰੀਆਂ ਅੱਖਾਂ ਦੇ ਸਾਹਮਣੇ ਇਹਦੀ ਮੌਤ ਹੋ ਜਾਏਗੀ, ਅਜੇ ਵੀ ਸਿੱਖੀ ਛੱਡ ਤੇ ਆਪਣੇ ਬੱਚੇ ਨੂੰ ਬੁਲਾ। ਉਸ ਮਾਂ ਨੇ ਵੰਗਾਰ ਕੇ ਆਖਿਆ ਸੀ, ਨਹੀਂ ਜਲਾਦੋ, ਚੇਤੇ ਰੱਖੋ, ਇਹੋ ਜਿਹੇ ਹਜ਼ਾਰਾਂ ਬੱਚੇ ਮੈਂ ਆਪਣੇ ਗੁਰੂ ਤੋਂ ਕੁਰਬਾਨ ਕਰਨ ਲਈ ਤਿਆਰ ਹਾਂ, ਪਰ ਸਿੱਖੀ ਨਹੀਂ ਛੱਡਣੀ। ਅਸੀਂ ਆਪਣੇ ਤਨ ਨੂੰ ਸ਼ਿੰਗਾਰਨ ਤੇ ਤਨ ਦੇ ਸੁਹੱਪਣ ਲਈ ਸਿੱਖੀ ਛੱਡਦੇ ਜਾ ਰਹੇ ਹਾਂ। ਸਾਡਾ ਤੇ ਗੁਰੂ ਤੇ ਵਿਸ਼ਵਾਸ ਰਿਹਾ ਹੀ ਨਹੀਂ। ਸਤਿਗੁਰਾਂ ਤੇ ਵਿਸ਼ਵਾਸ ਕਰਕੇ ਜਦੋਂ ਤੁਸੀਂ ਗੁਰੂ ਨੂੰ ਮੰਨਣਾ ਸ਼ੁਰੂ ਕਰੋਗੇ, ਫਿਰ ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਇਸ ਦਰ ਤੋਂ ਜੋ ਤੁਸੀਂ ਮੰਗੋਗੇ ਤੁਹਾਨੂੰ ਪ੍ਰਾਪਤ ਹੋਣਾ ਹੈ। ਪਰ ਸੇਵਾ ਤੇ ਸਿਮਰਨ ਤੁਹਾਡੇ ਜੀਵਨ ਵਾਸਤੇ ਗੁਰੂ ਨੇ ਦੋ ਖੰਭ ਦਿੱਤੇ ਨੇ। ਇਹ ਤੁਹਾਨੂੰ ਆਤਮ ਪੱਖ ਦੀਆਂ ਉਡਾਰੀਆਂ ਲਾ ਕੇ ਪਰਮਾਤਮਾ ਦੇ ਦੇਸ਼ ਤੱਕ ਤੁਹਾਡੀ ਪਹੁੰਚ ਬਣਾ ਸਕਦੇ ਹਨ। ਗੁਰੂ ਰਹਿਮ ਕਰੇ, ਅਸੀਂ ਸਦੀਵੀ ਸੰਤਾਂ ਮਹਾਂਪੁਰਸ਼ਾਂ ਦੇ ਇਹਨਾਂ ਸਥਾਨਾਂ ਨਾਲ ਆਪਣੇ ਗੁਰੂ ਦੀ ਬਾਣੀ ਨਾਲ ਜੁੜ ਕੇ ਆਪਣੀ ਜ਼ਿੰਦਗੀ ਨੂੰ ਜਿਉਂ ਸਕੀਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਫਿਰ ਮੈਂ ਬੇਨਤੀ ਕਰਾਂਗਾ ਸਾਰੀਆਂ ਸੰਗਤਾਂ ਨੂੰ, ਸੰਗਤ ਵਿੱਚ ਪਰਮੇਸ਼ਰ ਵਸਦਾ ਹੈ, ਆਪਣੇ ਤੌਰ ਤੇ ਸਾਰਿਆਂ ਨੇ ਅਰਦਾਸ ਕਰਨੀ ਕਿ ਸਤਿਗੁਰੂ ਸਮੁੱਚੇ ਜਗਤ ਵਿੱਚ ਸ਼ਾਂਤੀ ਬਖਸ਼ਿਸ਼ ਕਰਨ, ਸਾਰਿਆਂ ਦੇ ਘਰਾਂ ਵਿੱਚ ਸਤਿਗੁਰੂ ਸਦੀਵੀ ਖੁਸ਼ੀਆਂ ਬਖਸ਼ਿਸ਼ ਕਰਨ। ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।